ਜੀ, ਅੱਜ ਪ੍ਰਧਾਨ ਜੀ, ਤੁਸੀਂ ਇੱਥੇ ਮੀਟਿੰਗ ਕੀਤੀ ਹੈ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਪਬਲਿਕ ਵੱਲੋਂ?
ਜੀ, ਲੋਕਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਹੈ। ਲੋਕੀ ਬਹੁਤ ਪਿਆਰ ਦਿਖਾ ਰਹੇ ਨੇ। ਲੋਕੀ ਸੋਚ ਰਹੇ ਨੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜਿੱਦਾਂ ਪਹਿਲਾਂ ਲੋਕਾਂ ਦੇ ਕੰਮ ਕੀਤੇ ਨੇ, ਬਟਾਲੇ ਦਾ ਵਿਕਾਸ ਕੀਤਾ ਹੈ, ਉਹ ਆਪਣੇ ਸਾਰੇ ਜਿੰਨੇ ਵੀ ਹਲਕੇ 'ਤੇ ਉਹਨਾਂ ਦੀ ਜ਼ਿੰਮੇਵਾਰੀ ਲੱਗੇਗੀ, ਉਹ ਸਾਰਿਆਂ ਦਾ ਵਿਕਾਸ ਕਰਨਗੇ। ਇਸ ਕਰਕੇ ਲੋਕੀ ਬਹੁਤ ਨਾਲ ਨੇ, ਬਹੁਤ ਪਿਆਰ ਦੇ ਰਹੇ ਨੇ।
ਹਾਂਜੀ, ਸ਼ੇਰੀ ਕਲਸੀ ਦੀ ਚੋਣ ਮੁਹਿੰਮ ਨੂੰ ਕਿੱਦਾਂ ਦਾ ਹੁਲਾਰਾ ਮਿਲ ਰਿਹਾ ਜੀ?
ਰੌਣਕਾਂ ਲੱਗੀਆਂ ਪਈਆਂ ਜੀ। ਜਿੱਦਾਂ ਦੀ ਟਿਕਟ ਅਨਾਉਂਸ ਹੋਈ ਆ, ਲੋਕਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਜਿਹੀ ਮੁਸਕਰਾਹਟ ਆ, ਕਿਉਂਕਿ ਲੋਕਾਂ ਨੂੰ ਉਹ ਵਾਲਾ ਉਮੀਦਵਾਰ ਮਿਲਿਆ ਜਿਹੜਾ ਲੋਕ ਚਾਹੁੰਦੇ ਸੀ। ਪਿਛਲੇ ਕਈ ਮਹੀਨਿਆਂ ਤੋਂ ਸਰਵੇ ਚੱਲ ਰਹੇ ਸੀ, ਜਿਹੜੇ ਵੀ ਹਲਕੇ 'ਚ ਜਾਂਦੇ ਸੀ ਇੱਕੋ ਆਵਾਜ਼ ਆਉਂਦੀ ਸੀ, ਸਾਨੂੰ ਸ਼ੈਰੀ ਕਲਸੀ ਚਾਹੀਦਾ। ਜੇ ਪਠਾਨਕੋਟ ਜਾਂਦੇ ਸੀ, ਸ਼ੈਰੀ ਕਲਸੀ ਚਾਹੀਦਾ। ਬਟਾਲੇ ਵਾਲੇ ਤੇ ਅੱਗੇ ਹੀ ਹਰਮਨ ਪਿਆਰਾ ਮੰਨਦੇ ਆ ਉਹਨਾਂ ਨੂੰ। ਸੋ ਉਹਨਾਂ ਦੀ ਲੋਕਪ੍ਰਿਅਤਾ ਨੂੰ ਦੇਖਦੇ ਹੋਇਆਂ ਸ਼ੈਰੀ ਕਲਸੀ ਨੂੰ ਲੋਕ ਸਭਾ ਉਮੀਦਵਾਰ ਵਜੋਂ ਪਾਰਟੀ ਨੇ ਉਤਾਰਿਆ ਔਰ ਤਗੜੇ ਹੋ ਕੇ ਆਪਾਂ ਜਿੱਤ ਪ੍ਰਾਪਤ ਕਰਾਂਗੇ ਜੀ।
ਲੋਕ ਸੂਤਰਾਂ ਦੇ ਹਵਾਲੇ ਤੋਂ ਗੱਲ ਕਰੀਏ, ਲੋਕ ਕਹਿੰਦੇ ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਗੁਰਦਾਸਪੁਰ ਤੋਂ ਆਉਣ ਕਰਕੇ ਸੀਟ ਹੌਟ ਬਣ ਚੁੱਕੀ ਆ, ਸ਼ੇਰੀ ਕਲਸੀ ਚੁਣੌਤੀ ਦੇ ਰਹੇ ਨੇ, ਕੀ ਕਹਿਣਾ ਚਾਹੋਗੇ?
ਅਕਾਲੀ ਦਲ ਦਾ ਹਾਲ ਤੇ ਇਹ ਆ ਕਿ ਪਹਿਲੀ ਗੱਲ ਤੇ ਅਕਾਲੀ ਦਲ ਅਕਾਲੀ ਦਲ ਰਿਹਾ ਹੀ ਨਹੀਂ, ਉਹ ਖਾਲੀ ਦਲ ਬਣ ਗਿਆ। ਜੇ ਇਹ ਅਕਾਲੀ ਦਲ ਹੁੰਦਾ ਤਾਂ ਇਹਨਾਂ ਕੋਲ ਜ਼ਿਲ੍ਹੇ ਗੁਰਦਾਸਪੁਰ 'ਚ ਕੋਈ ਇੱਕ ਬੰਦਾ ਨਾ ਲੱਭਦਾ? ਪੂਰੇ ਜ਼ਿਲ੍ਹੇ 'ਚ ਇਹਨਾਂ ਨੂੰ ਇੱਕ ਬੰਦਾ ਨਹੀਂ ਲੱਭਾ, ਬਾਹਰਲੇ ਜ਼ਿਲ੍ਹੇ 'ਚੋਂ ਲਿਆ ਕੇ ਅੱਜ ਇਹਨੂੰ ਚੇਤਾ ਆ ਗਿਆ ਕਿ ਮੈਂ ਇੱਥੋਂ ਦਾ ਜੰਮਪਲ ਆ। ਤੇ ਜਦੋਂ ਇੰਨੇ ਸਾਲ ਇਹ ਰੋਪੜ ਦੀ ਨੁਮਾਇੰਦਗੀ ਕਰਦਾ ਰਿਹਾ, ਉੱਥੇ ਚੰਡੀਗੜ੍ਹ ਬਹਿ ਕੇ ਪ੍ਰੈਸ ਬਾਈਟਾਂ ਦਿੰਦੇ, ਉਦੋਂ ਕਿੱਥੇ ਸੀ ਇਹ? ਸੋ ਇਹ ਬਿਲਕੁਲ ਹੀ ਬੇਹੁਦਾ ਗੱਲ ਆ। ਕਿਹੜੇ ਬੰਦੇ ਨੂੰ, ਚੀਮੇ ਨੂੰ ਜਾਣਦਾ ਕੌਣ ਇੱਥੇ? ਇਹ ਗੱਲਾਂ ਬੇਤੁਕੀਆਂ ਗੱਲਾਂ ਨੇ ਕਿ ਉਹਨੇ ਹੌਟ ਸੀਟ ਬਣਾਤੀ ਆ। ਵੇਖਿਓ ਤੁਸੀਂ, ਚੌਥੇ ਨੰਬਰ ਤੇ ਆਉਣਗੇ ਕਿਤੇ ਜਾ ਕੇ, ਤੇ ਮੈਨੂੰ ਤਾਂ ਲੱਗਦਾ ਕਿ ਜ਼ਮਾਨਤਾਂ ਵੀ ਜ਼ਬਤ ਹੋਣੀਆਂ ਇਹਨਾਂ ਦੀਆਂ।
ਕਾਂਗਰਸ ਪਾਰਟੀ ਅਜੇ ਤੱਕ ਉਮੀਦਵਾਰ ਨਹੀਂ ਉਤਾਰਿਆ, ਕੀ ਕਹਿਣਾ ਚਾਹੋਗੇ?
ਉਹਦਾ ਇੱਕੋ ਹੀ ਇੱਕ ਕਾਰਨ ਆ, ਸਾਡਾ ਲੀਡਰ ਸ਼ੈਰੀ ਕਲਸੀ। ਬਾਜਵੇ ਨੂੰ ਅੱਗੇ ਬਾਂਹ ਫੜ ਕੇ ਕਰਦੇ ਆ, ਉਹ ਨਾ ਕਰ ਜਾਂਦਾ। ਪਾਹੜੇ ਨੂੰ ਗਾਂਹ ਬਾਂਹ ਫੜ ਕੇ ਕਰਦੇ, ਉਹ ਨਾ ਕਰ ਜਾਂਦਾ। ਸੁੱਖੀ ਨੂੰ ਗਾਂਹ ਕਰਦੇ ਆ, ਉਹ ਵੀ ਨਾ ਕਰ ਜਾਂਦਾ। ਕਿਉਂ ਨਾ ਕਰਦੇ ਪਏ? ਕਿਉਂਕਿ ਉਹਨਾਂ ਨੂੰ ਸ਼ੈਰੀ ਕਲਸੀ ਦਿਖਦਾ, ਮਘਦਾ ਸੂਰਜ ਦਿਖਦਾ, ਚਮਕਦਾ ਸਿਤਾਰਿਆਂ ਵਾਂਗੂ ਦਿਖਦਾ। ਇਸ ਕਰਕੇ ਉਹ ਕਾਂਗਰਸ ਨੂੰ ਅਜੇ ਤੱਕ ਉਮੀਦਵਾਰ ਨਹੀਂ ਲੱਭ ਰਿਹਾ। ਸੋ ਇੱਕੋ ਬੇਨਤੀ ਕਰਦੇ ਹਾਂ ਕਿ ਕਾਂਗਰਸ ਵਾਲਿਓ, ਉਹ ਕੋਈ ਨਾ ਕੋਈ ਉਤਾਰ ਦਿਓ, ਨਹੀਂ ਤੇ ਮਾਂਜਾ ਫੇਰ ਦੇਣਾ ਜੇ ਅਸੀਂ ਤਗੜਾ ਹੋ ਗਿਆ, ਫਿਰ ਗਿਆ ਜਦਾ।
ਫੇਰਾਂਗੇ।
ਹੋਰ ਦੱਸੋ।
ਦਾਨੀਵਾਲ ਅੱਗੇ ਵੱਡੀ।
ਤਾਂ ਜੀ ਸਰ, ਜੋ ਅੱਜ ਪਿੰਡ ਦਾਣਿਆਂ ਵਾਲੀ ਚ ਆਮ ਆਦਮੀ ਪਾਰਟੀ ਸ਼ੇਰੀ ਕਲਸੀ ਦੀ ਅਗਵਾਈ 'ਚ ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੋਗੇ? ਅੱਜ ਬਹੁਤ ਭਾਰੀ ਇਕੱਠ ਹੋਇਆ।
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਦਾ ਬਹੁਤ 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 ਧੰਨਵਾਦ। ਮੈਂ ਰਿਣੀ ਹਾਂ ਆਪਣੇ ਨਗਰ ਦਾ, ਜਿਹੜਾ ਨਗਰ ਸਵੇਰ ਤੋਂ ਲੈ ਕੇ ਘੱਟੋ ਘੱਟ 5 ਘੰਟੇ ਸਿਖਰ ਦੀ ਗਰਮੀ ਔਰ ਵਾਢੀਆਂ ਦੇ ਦਿਨਾਂ ਦੇ ਜ਼ੋਰ ਦੇ ਵਿੱਚ ਵੀ ਮੈਨੇ ਜਿਨ੍ਹਾਂ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਬੜੀ ਮਨ ਵਿੱਚ ਖੁਸ਼ੀ ਆ ਔਰ ਚਾਅ ਆ ਕਿ ਸਾਡਾ ਛੋਟਾ ਵੀਰ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹਨੂੰ ਪਾਰਟੀ ਨੇ ਐਮਪੀ ਦੀ ਸੀਟ ਦੇ ਕੇ ਨਿਵਾਜਿਆ, ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਆਪਣੇ ਭਰਾ ਨੂੰ ਕਿ ਆਪਣੇ ਪਿੰਡਾਂ ਦੇ ਵਿੱਚੋਂ ਕੀ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਆਪਣੇ ਭਰਾ ਨੂੰ ਜਿਤਾ ਕੇ ਤੇ ਦਿੱਲੀ ਭੇਜਾਂਗੇ।
ਅਮਨ ਸ਼ੇਰ ਸਿੰਘ ਕਲਸੀ, ਜੋ ਉਹਨਾਂ ਦੀ ਵਾਈਫ ਇੱਥੇ ਆਏ ਸੀਗੇ, ਉਹਨਾਂ ਨੇ ਕਿਹਾ ਵੀ ਪਹਿਲੋਂ ਵੀ ਇੱਥੋਂ ਵੱਡੀ ਲੀਡ ਨਾਲ ਜਿਹੜਾ ਪਿੰਡ ਦੇ ਵਿੱਚ ਜਿਤਾਇਆ ਸੀ, ਹੁਣ ਵੀ ਉਹਨਾਂ ਨੂੰ ਫਖਰ ਹੈ ਕਿ ਇਹ ਪਿੰਡਾਂ ਦੇ ਵਿੱਚ ਕਾਫੀ ਲੀਡ ਮਿਲਣ ਦੀ ਸੰਭਾਵਨਾ। ਕੀ ਗੱਲ?
ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਇਹ ਵਿਸ਼ਵਾਸ ਜਿਹੜਾ ਬਣਿਆ ਰਹੂਗਾ ਔਰ ਪਰਮਾਤਮਾ ਤੇ ਸਾਨੂੰ ਵਿਸ਼ਵਾਸ ਆ ਕਿ ਐਮਐਲਏ ਦੀ ਇਲੈਕਸ਼ਨ ਦੇ ਵਿੱਚ ਵੀ ਸਾਡੇ ਪਿੰਡ 'ਚ ਕੋਈ ਦੂਸਰੀ ਪਾਰਟੀ ਦਾ ਬੂਥ ਤੱਕ ਨਹੀਂ ਸੀ ਲੱਗਾ ਔਰ ਮਾਲਕ ਦੀ ਕਿਰਪਾ ਰਹੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਬੂਥ ਨਹੀਂ ਲੱਗੂਗਾ। 100 ਦੀ 100% ਹੀ ਜਿਹੜੀ ਵੋਟ ਆ, ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਝੋਲੀ 'ਚ ਪਾ ਕੇ ਭੇਜਾਂਗੇ।
ਕੀ ਕਹਿਣਾ ਕਿ ਵੋਟਰਾਂ ਨੂੰ ਕੀ ਦੇ ਦੇਣਾ ਚਾਹੋਗੇ ਲਾਗਲੇ ਪਿੰਡਾਂ ਨੂੰ, ਬਲਾਕ ਪ੍ਰਧਾਨ ਜੀ?
ਵੇਖੋ ਜੀ, ਮੈਂ ਜਿੰਨੇ ਵੀ ਮੇਰੇ ਅਧੀਨ ਪਿੰਡ, ਅੱਠ ਪਿੰਡ ਪੈਂਦੇ ਨੇ ਔਰ ਪੂਰੇ ਗੁਰਦਾਸਪੁਰ ਜ਼ਿਲ੍ਹੇ ਨੂੰ ਮੈਂ ਇਹ ਮੈਸੇਜ ਕਰਦਾ ਵਾਂ, ਸੁਨੇਹਾ ਦਿੰਦਾ ਵਾਂ ਕਿ ਇਹੋ ਜਿਹੀ ਪਾਰਟੀ ਨੂੰ ਲੱਭਦਿਆਂ ਸਾਨੂੰ 76 ਸਾਲ ਹੋ ਗਏ। ਕੋਈ ਚੰਗੀ ਪਾਰਟੀ ਜੋ ਲੋਕਾਂ ਦੇ ਹਿੱਤ ਦੀ ਗੱਲ ਕਰੇ, ਜੇ ਲੋਕਾਂ ਦੀ ਗੱਲ ਕਰੇ, ਲੋਕਾਂ ਦੇ ਦਿਲਾਂ ਦੀ ਗੱਲ ਕਰੇ, ਉਹ ਪਾਰਟੀ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਦਿੱਤੀ ਆ। ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਣਾ 92 ਐਮਐਲਏ ਆਪਾਂ ਦੇ ਕੇ ਉਹਨਾਂ ਨੂੰ ਭੇਜਿਆ ਸੀ ਤੇ ਆਉਣ ਵਾਲੇ ਸਮੇਂ 'ਚ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ 'ਚੋਂ ਅਸੀਂ ਐਮਪੀ ਬਣਾ ਕੇ ਦਿੱਲੀ ਭੇਜਾਂਗੇ। ਵਾਹਿਗੁਰੂ ਦੀ ਕਿਰਪਾ ਰਹੀ ਤੇ ਇਸੇ ਤਰ੍ਹਾਂ ਹੋਊਗਾ।